ਗਉੜੀ ਮਹੱਲਾ ਪੰਜ ਪਹਿਲਾ। ਪ੍ਰਥਮੈ ਬ੍ਰਹਮਾ ਕਾਲੇ ਘਰ ਆਇਆ, ਬ੍ਰਹਮ ਕਮਲ ਪਿਆਲ ਨ ਪਾਇਆ। ਪ੍ਰਥਮੈ ਬ੍ਰਹਮਾ ਕਾਲੇ ਘਰ ਆਇਆ, ਬ੍ਰਹਮ ਕਮਲ ਪਿਆਲ ਨ ਪਾਇਆ। ਆਗਿਆ ਨਹੀਂ ਲੀਨੀ ਭਰਮ ਭੁਲਾਇਆ, ਜੋ ਉਪਜੇ ਸੋ ਕਾਲ ਸੰਘਾਰਿਆ। ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ। ਰਹਾਉ। ਮਾਇਆ ਮੋਹੇ ਦੇਵੀ ਸਭ ਦੇਵਾ, ਕਾਲ ਨ ਛੋਡੇ ਬਿਨ ਗੁਰ ਕੀ ਸੇਵਾ। ਉਹ ਅਬਿਨਾਸੀ ਅਲਖ ਅਭੇਵਾ, ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ। ਨਾਮਹੁ ਭੂਲੇ ਜਮ ਕਾ ਦੁਖ ਸਹਿਣਾ। ਮੈਂ ਧਰ ਨਾਮ ਜੀਉ ਰਾਖੋ ਰਹਿਣਾ। ਚੌਧਰੀ ਰਾਜੇ ਨਹੀਂ ਕਿਸੇ ਮੁਕਾਮ, ਸਾਹਾ ਮਰੇ ਸਾਂਚੇ ਮਾਇਆ ਦਾਮ। ਮੈਂ ਧਨ ਦੀਜੈ ਹਰ ਅੰਮ੍ਰਿਤ ਨਾਮ। ਰਈਅਤ ਮਿਹਰ ਮੁਕੱਦਮ ਸਿਕਦਾਰੋ, ਨਿਹਚਲ ਕੋਇ ਨ ਦਿਸੈ ਸੰਸਾਰੇ। ਅਫਰਿਓ ਕਾਲ ਕੂੜ ਸਿਰ ਮਾਰੇ। ਨਿਹਚਲ ਏਕ ਸੱਚਾ ਸੱਚ ਸੋਈ, ਜਿਨ ਘਰ ਸਾਜੀ ਤਿਨਹਿ ਸਭ ਗੋਈ। ਉਹ ਗੁਰਮੁਖ ਜਾਪੈ ਤਾਂ ਪਤ ਹੋਈ। ਕਾਜੀ ਸੇਖ ਭੇਖ ਫਕੀਰਾ, ਵੱਡੇ ਕਹਾਵੇ ਹਉਮੈ ਤਨ ਪੀਰਾ। ਕਾਲ ਨ ਛੋਡੇ ਬਿਨ ਸਤਿਗੁਰ ਕੀ ਧੀਰਾ। ਕਾਲ ਜਾਲ ਜਿਹਬਾ ਅਰ ਨੈਣੀ, ਕਾਨੀ ਕਾਲ ਸੁਣੈ ਬਿਖ ਵੈਣੀ। ਬਿਨ ਸਬਦੇ ਝੂਠੇ ਦਿਨ ਰੈਣੀ, ਹਿਰਦੇ ਸਾਚ ਬਸੇ ਹਰ ਨਾਏ। ਕਾਲ ਨ ਜੋਹੇ ਸਕੈ ਗੁਣ ਗਾਏ। ਨਾਨਕ ਗੁਰਮੁਖ ਸ਼ਬਦ ਸਮਾਏ, ਨਾਨਕ ਗੁਰਮੁਖ ਸ਼ਬਦ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਸਤਾਈ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਕਿਉਂਕਿ ਆਪਾਂ ਨੂੰ ਬਹੁਤ ਸਾਰਿਆਂ ਨੂੰ ਇਹੀ ਸੁਭਾਅ ਆ ਆਪਣਾ ਬਣਿਆ ਹੋਇਆ ਵੀ ਆਓ ਜੀ ਮੱਥਾ ਟੇਕੋ, ਗੁਰੂ ਸਾਹਿਬ ਨੂੰ ਨਮਸਕਾਰ ਕੀਤੀ ਤੇ ਦੋ ਪਤਾਸੇ ਲਏ, ਘਰ ਨੂੰ ਚਲੇ ਗਏ। ਜੇ ਆਪਾਂ ਗੁਰੂ ਦੀ ਗੱਲ ਸੁਣਨੀ ਸ਼ੁਰੂ ਕਰ ਲਈਏ ਤਾਂ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਬਹੁਤ ਸਾਰਾ ਗਿਆਨ ਮਿਲ ਸਕਦਾ, ਬਹੁਤ ਸਾਰੇ ਵਹਿਮਾਂ ਭਰਮਾਂ ਵਿੱਚੋਂ ਅਸੀਂ ਮੁਕਤ ਹੋ ਸਕਦੇ ਹਾਂ। ਮਹਾਰਾਜ ਨੇ ਅੱਜ ਸਮਝਾਉਣਾ ਕੀਤਾ ਗਉੜੀ ਮਹੱਲਾ ਪਹਿਲਾ, ਪ੍ਰਥਮੇ ਬ੍ਰਹਮਾ ਕਾਲੇ ਘਰ ਆਇਆ। ਮਹਾਰਾਜ ਕਹਿੰਦੇ ਨਾ, ਹੋਰ ਜੀਵਾਂ ਦੀ ਤਾਂ ਗੱਲ ਹੀ ਕੀ ਕਰਨੀ ਹੈ, ਸਭ ਤੋਂ ਪਹਿਲਾਂ ਬ੍ਰਹਮਾ ਹੀ ਆਤਮਿਕ ਮੌਤ ਦੀ ਫਾਹੀ ਵਿੱਚ ਫਸ ਗਿਆ। ਬ੍ਰਹਮ ਕਮਲ ਪਿਆਲ ਨਾ ਪਾਇਆ। ਵਿਸ਼ਨੂੰ ਦੀ ਨਾਭੀ ਤੋਂ ਉੱਗੇ ਹੋਏ ਜਿਸ ਕਮਲ ਵਿੱਚੋਂ ਬ੍ਰਹਮਾ ਜੰਮਿਆ ਸੀ, ਉਸ ਦਾ ਅੰਤ ਲੈਣ ਲਈ ਪਤਾਲ ਵਿੱਚ ਜਾ ਪਹੁੰਚਿਆ, ਪਰ ਬ੍ਰਹਮ ਕਮਲ ਦਾ ਅੰਤ ਨਾ ਲੱਭ ਸਕਿਆ ਤੇ ਸ਼ਰਮਿੰਦਾ ਹੋਣਾ ਪਿਆ। ਇਹ ਹਉਮੈ ਹੀ ਮੌਤ ਹੈ, ਹਉਮੈ ਹੀ, ਜਿਹਨੂੰ ਆਪਾਂ ਆਤ ਜਿਹਨੂੰ ਆਤਮਿਕ ਮੌਤ ਕਿਹਾ ਨਾ, ਉਹ ਹਉਮੈ ਦਾ ਹੀ ਮਾਣ ਜਿਹੜਾ, ਇਹ ਆਤਮਿਕ ਮੌਤ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਆਗਿਆ ਨਹੀਂ ਲੀਨੀ ਭਰਮ ਭੁਲਾਇਆ। ਉਸ ਨੇ ਆਪਣੇ ਗੁਰੂ ਦੀ ਆਗਿਆ ਵੱਲ ਗੌਰ ਨਾ ਕੀਤਾ, ਗੌਰ ਨਾ ਕੀਤਾ। ਇਸ ਹਉਮੈ ਵਿੱਚ ਆ ਕੇ ਕਿ ਮੈਂ ਇਤਨਾ ਵੱਡਾ ਹਾਂ, ਮੈਂ ਕਿਵੇਂ ਕਮਲ ਦੀ ਡੰਡੀ ਵਿੱਚੋਂ ਪੈਦਾ ਹੋ ਸਕਦਾ ਹਾਂ, ਭਟਕਣਾ ਵਿੱਚ ਪੈ ਕੇ ਕੁਰਾਹੇ ਪੈ ਗਿਆ। ਇਹ ਹਿੰਟ ਦਿੱਤੇ ਆ ਜੀ ਗੁਰੂ ਨੇ, ਗੁਰਬਾਣੀ ਵਿੱਚ ਹਿੰਟ ਦਿੱਤੇ ਆ ਇਹ, ਕਿਉਂਕਿ ਗੁਰਬਾਣੀ ਵਿੱਚ ਪੰਕਤੀ ਆ ਵੀ ਮਾਤ ਪਿਤਾ ਬਿਨ ਬਾਲ ਨਾ ਹੋਈਐ, ਬਿੰਬ ਬਿਨ ਕਿਸ ਕੱਪੜੇ ਧੋਈਐ। ਇਸ ਤਰ੍ਹਾਂ ਪੰਕਤੀ ਆ ਵੀ ਮਾਤਾ ਪਿਤਾ ਦੇ ਸੰਜੋਗ ਤੋਂ ਬਿਨਾਂ ਬੱਚਾ ਪੈਦਾ ਨਹੀਂ ਹੋ ਸਕਦਾ। ਇਹ ਹਿੰਟ ਦਿੱਤੇ ਆ ਮਹਾਰਾਜ ਨੇ। ਮਹਾਰਾਜ ਅੱਗੇ ਕਹਿੰਦੇ ਨੇ, ਜੋ ਉਪਜੈ ਸੋ ਕਾਲ ਸੰਘਾਰਿਆ। ਜਗਤ ਵਿੱਚ ਜਿਹੜਾ ਜਿਹੜਾ ਜੀਵ ਜਨਮ ਲੈਂਦਾ ਹੈ ਤੇ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦਾ, ਮੌਤ ਦੇ ਸਹਿਮ ਨੇ ਉਸ ਉਸ ਦਾ ਆਤਮਿਕ ਜੀਵਨ ਪਲਰਨ ਨਹੀਂ ਕੀਤਾ। ਅੱਗੇ ਮਹਾਰਾਜ ਕਹਿੰਦੇ ਨੇ, ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ। ਰਹਾਉ ਵਾਲਾ ਬੰਦ ਆ। ਮਹਾਰਾਜ ਕਹਿੰਦੇ, ਮੇਰੇ ਆਤਮਿਕ ਜੀਵਨ ਨੂੰ ਪ੍ਰਮਾਤਮਾ ਨੇ ਆਪ ਬਚਾ ਲਿਆ, ਕਿਉਂਕਿ ਉਸ ਦੀ ਮਿਹਰ ਨਾਲ ਮੈਂ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਹੈ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਮਾਇਆ ਮੋਹੇ ਦੇਵੀ ਸਭ ਦੇਵਾ। ਮਹਾਰਾਜ ਕਹਿੰਦੇ, ਸਾਰੇ ਦੇਵੀਆਂ ਤੇ ਦੇਵਤੇ ਮਾਇਆ ਦੇ ਮੋਹ ਵਿੱਚ ਫਸੇ ਹੋਏ ਹਨ। ਇਹੀ ਹੈ ਆਤਮਿਕ ਮੌਤ। ਜੋ ਮਾਇਆ ਦੇ ਮੋਹ ਵਿੱਚ ਫਸ ਗਿਆ ਇਨਸਾਨ, ਇਹ ਆਤਮਿਕ ਮੌਤੇ ਮਰਿਆ ਸਮਝੋ। ਸਰੀਰ ਕਰਕੇ ਚੱਲ ਫਿਰ ਰਿਹਾ, ਮਾਇਆ ਦਾ ਮੋਹ ਫਸਾਈ ਫਿਰਦਾ ਇਨਸਾਨ ਨੂੰ। ਪਰਮਾਤਮਾ ਦੇ ਨਾਮ ਨਾਲੋਂ ਜੀਵਾਤਮਾ ਟੁੱਟ ਗਈ। ਜਿਵੇਂ ਟਾਹਣੀ ਨਾਲੋਂ ਪੱਤਾ ਟੁੱਟ ਕੇ ਜ਼ਿਆਦਾ ਚਿਰ ਹਰਿਆ ਭਰਿਆ ਨਹੀਂ ਰਹਿ ਸਕਦਾ, ਇਸੇ ਤਰ੍ਹਾਂ ਭਾਈ ਜੀਵ ਆਤਮਾ ਵੀ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਕੇ ਜ਼ਿਆਦਾ ਚਿਰ ਜੀਂਦਾ ਨਹੀਂ ਰਹਿੰਦਾ, ਜ਼ਮੀਰ ਮਰਿਆ ਰਹਿੰਦਾ। ਫਿਰ ਸਾਡਾ ਜਿਹੜਾ ਆਤਮ ਆਤਮਾ ਦੀ ਮੌਤ ਹੋਈ ਰਹਿੰਦੀ ਆ, ਆਤਮਿਕ ਜੀਵਨ ਸਾਡਾ ਖਤਮ ਹੋ ਜਾਂਦਾ। ਇਉਂ ਦੱਸਦੇ ਨੇ ਸਤਿਗੁਰੂ ਇੱਥੇ, ਮਾਇਆ ਮੋਹਿ ਦੇਵੀ ਸਭ ਦੇਵਾ। ਸਾਰੇ ਦੇਵ ਦੇਵ ਸਾਰੇ ਦੇਵੀਆਂ ਤੇ ਦੇਵਤੇ ਮਾਇਆ ਦੇ ਮੋਹ ਵਿੱਚ ਫਸੇ ਹੋਏ ਹਨ। ਇਹੀ ਹੈ ਆਤਮਿਕ ਮੌਤ। ਮਹਾਰਾਜ ਸਮਝਾਉਣਾ ਕਰਦੇ ਨੇ, ਕਾਲ ਨਾ ਛੋਡੇ ਬਿਨ ਗੁਰ ਕੀ ਸੇਵਾ। ਮਹਾਰਾਜ ਕਹਿੰਦੇ, ਇਹ ਆਤਮਿਕ ਮੌਤ ਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਖਲਾਸੀ ਨਹੀਂ ਕਰਦੀ। ਪਰਮਾਤਮਾ ਦਾ ਨਾਮ ਜਪਣਾ ਤੇ ਗੁਰੂ ਦੇ ਕਹਿਣੇ ਵਿੱਚ ਜਿੰਨਾ ਚਿਰ ਇਨਸਾਨ ਨਹੀਂ ਚੱਲਦਾ, ਓਨਾ ਚਿਰ ਇਹ ਤੋਂ ਮੁਕਤੀ ਨਹੀਂ ਹੋਣੀ, ਖਹਿੜਾ ਨਹੀਂ ਛੁੱਟਣਾ। ਆਪਣੇ ਵਾਲੀ ਭਾਸ਼ਾ 'ਚ ਕਹੀਏ ਤਾਂ, ਆਪਣੇ ਵਾਲੀ ਬੋਲੀ ਜਿਹੜੀ ਇੱਧਰ ਆ ਵੀ ਖਹਿੜਾ ਨਹੀਂ ਛੁੱਟਣਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਉਹ ਅਬਿਨਾਸੀ ਅਲਖ ਅਭੇਵਾ। ਜਿਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਗੁਰਬਾਣੀ ਜੋੜਦੀ ਆ, ਮਹਾਰਾਜ ਕਹਿੰਦੇ ਉਹ ਇਸ ਆਤਮਿਕ ਮੌਤ ਤੋਂ ਬਚਿਆ ਹੋਇਆ ਹੈ। ਉਹ ਨਹੀਂ ਜ਼ਮੀਰ ਕਰਕੇ ਮਰਿਆ ਹੋਇਆ, ਉਹ ਸਦਾ ਹੀ ਜੀਂਦਾ ਹੈ। ਅਕਾਲ ਪੁਰਖ ਵਾਹਿਗੁਰੂ ਸਦਾ ਥਿਰ ਰਹਿਣ ਵਾਲਾ। ਜਦੋਂ ਸੰਸਾਰ ਦੀ ਸ੍ਰਿਸ਼ਟੀ ਦੀ ਉਤਪਤੀ ਨਹੀਂ ਸੀ, ਉਦੋਂ ਵੀ ਸੁੰਨ ਸਮਾਧੀ ਵਿੱਚ ਸੀ, ਕਿਉਂਕਿ ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਹੀ ਗੱਲ ਕੋਲੋਂ ਜੀ, ਗੁਰਬਾਣੀ ਕਹਿੰਦੀ ਆ ਗੁਰੂ ਦੀ, ਨਾ ਦਿਨ ਚੰਦ ਨਾ ਸੂਰਜ, ਨਾ ਦਿਨ ਰਾਤ, ਨਾ ਕੁਛ ਵੀ ਜਦੋਂ ਨਹੀਂ ਸੀ, ਉਦੋਂ ਵੀ ਮਹਾਰਾਜ ਸੁੰਨ ਸਮਾਧੀ ਦੇ ਵਿੱਚ ਸੀ ਅਕਾਲ ਪੁਰਖ ਵਾਹਿਗੁਰੂ। ਸੁੰਨ ਸਮਾਧ ਲਗਾਏ ਦਾ, ਇਸ ਤਰ੍ਹਾਂ ਪੰਕਤੀਆਂ ਆਉਣਗੀਆਂ ਅੱਗੇ।
ਤੇ ਪੈਦਾ ਕਿਵੇਂ ਹੋਇਆ ਸੰਸਾਰ, ਉਹ ਵੀ ਦੱਸਿਆ ਗੁਰਬਾਣੀ ਵਿੱਚ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤਿੰਨ ਤਿਰ ਭਵਨ ਸਾਜਿਆ। ਮਹਾਰਾਜ ਕਹਿੰਦੇ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਨੇ, ਸੱਚੇ ਅਕਾਲ ਪੁਰਖ ਵਾਹਿਗੁਰੂ ਤੋਂ ਹਵਾ ਪੈਦਾ ਹੋਈ, ਹਵਾ ਤੋਂ ਜਲ ਪੈਦਾ ਹੋਇਆ, ਜਲ ਤੋਂ ਫਿਰ ਉਤਪਤੀ ਹੋਈ ਅੱਗੇ ਪਾਣੀ ਤੋਂ। ਮਹਾਰਾਜ ਕਹਿੰਦੇ ਉਹ ਅਬਿਨਾਸੀ ਅਲਖ ਅਭੇਵਾ, ਇਸ ਆਤਮਿਕ ਮੌਤ ਤੋਂ ਬਚਿਆ ਹੋਇਆ ਸਿਰਫ ਇੱਕ ਪ੍ਰਮਾਤਮਾ ਹੈ, ਜਿਸ ਦੇ ਗੁਣ ਬਿਆਨ ਨਹੀਂ ਹੋ ਸਕਦੇ, ਜਿਸ ਦਾ ਭੇਦ ਪਾਇਆ ਨਹੀਂ ਜਾ ਸਕਦਾ। ਉਹ ਅਕਾਲ ਪੁਰਖ ਵਾਹਿਗੁਰੂ ਸਦਾ ਸਥਿਰ ਰਹਿਣ ਵਾਲਾ ਤੇ ਜੀਵਾਂ ਦੀ ਪੈਦਾਇਸ਼ ਕਰਕੇ ਸਾਂਭਣ ਸਾਂਭ ਸੰਭਾਲਣ ਵਾਲਾ, ਦੁਨੀਆ ਨੂੰ ਕੁਦਰਤ ਨੂੰ ਪੈਦਾ ਕਰਕੇ ਉਹਨੂੰ ਚਲਾਉਣ ਵਾਲਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ। ਮਹਾਰਾਜ ਕਹਿੰਦੇ ਉਂਝ ਤਾਂ ਸੁਲਤਾਨ ਹੋਣ, ਖਾਨ ਹੋਣ, ਬਾਦਸ਼ਾਹ ਹੋਣ, ਕਿਸੇ ਨੇ ਵੀ ਇੱਥੇ ਸਦਾ ਟਿਕੇ ਨਹੀਂ ਰਹਿਣਾ। ਕਿਸੇ ਨੇ ਵੀ, ਸਭ ਨੇ ਜਾਣਾ ਸੰਸਾਰ ਤੋਂ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਗੁਰਬਾਣੀ 'ਚ ਪੰਕਤੀ ਹੈ। ਮਹਾਰਾਜ ਨੇ ਜੋ ਵੀ ਪੈਦਾ ਕੀਤਾ ਉਹ ਸੰਸਾਰ ਤੋਂ ਜਾਣਾ। ਕੁਦਰਤ ਨੂੰ ਪੈਦਾ ਕੀਤਾ, ਕੁਦਰਤ ਆਉਂਦੀ ਹੈ ਜਾਂਦੀ ਹੈ। ਜੇ ਆਪਾਂ ਜੀਵ ਬੈਠੇ ਹਾਂ, ਇਹ ਕੁਦਰਤ ਦਾ ਇੱਕ ਪਾਰਟ ਆ, ਕੁਦਰਤ ਦੇ ਵਿੱਚੋਂ ਪੈਦਾ ਹੋਏ ਨੇ ਸਰੀਰ ਇਹ, ਤੇ ਇੱਕ ਦਿਨ ਕੁਦਰਤ ਦੇ ਵਿੱਚ ਹੀ ਮਿਲ ਜਾਣੇ ਆ, ਇਹ ਆਕਾਰ ਨਹੀਂ ਰਹਿਣੇ। ਮਹਾਰਾਜ ਸਮਝਾਉਣਾ ਕਰਦੇ ਨੇ, ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ, ਕਿਸੇ ਨੇ ਨਹੀਂ ਰਹਿਣਾ, ਜੋ ਵੀ ਆਇਆ ਸਭ ਚੱਲਸੀ ਆਪੋ ਆਪਣੀ ਵਾਰੀ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਨਾਮੋ ਭੂਲੇ ਜਮ ਕਾ ਦੁੱਖ ਸਹਿਣਾ। ਮਹਾਰਾਜ ਕਹਿੰਦੇ ਪਰ ਪ੍ਰਮਾਤਮਾ ਦੇ ਨਾਮ ਤੋਂ ਜੋ ਜੋ ਖੁੰਝਦਾ ਹੈ, ਖੁੰਝਦਾ ਸਮਝਦੇ ਨਾ ਵੀ ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਭੁੱਲ ਗਿਆ, ਅਕਾਲ ਪੁਰਖ ਵਾਹਿਗੁਰੂ ਵਾਲੇ ਰਸਤੇ ਤੋਂ ਖੁੰਝ ਗਿਆ, ਹੋਰ ਰਸਤੇ ਪੈ ਗਿਆ, ਟੇਢੇ ਮੇਢੇ ਰਾਹਾਂ 'ਚ ਚੱਲ ਪਿਆ। ਅਕਾਲ ਪੁਰਖ ਵਾਹਿਗੁਰੂ ਦਾ ਨਾਮ ਛੱਡ ਕੇ, ਗੁਰੂ ਦਾ ਸਿਧਾਂਤ ਛੱਡ ਕੇ, ਗੁਰੂ ਦਰ ਨੂੰ ਛੱਡ ਕੇ, ਐਂ ਕਹਿ ਲਓ ਸਾਰੇ ਟੇਢੇ ਮੇਢੇ ਰਸਤੇ ਆ, ਉਸ ਰਸਤਿਆਂ 'ਚ ਪੈ ਗਿਆ, ਮੰਜ਼ਿਲ 'ਤੇ ਨਹੀਂ ਪਹੁੰਚ ਸਕਿਆ, ਰਾਹ ਵਿੱਚ ਹੀ ਰਹਿ ਗਿਆ। ਮਹਾਰਾਜ ਕਹਿੰਦੇ ਮਾਨੋ ਭੂਲੇ ਨਾਮੋ ਭੂਲੇ ਜਮ ਕਾ ਦੁੱਖ ਸਹਿਣਾ, ਪਰ ਪ੍ਰਮਾਤਮਾ ਦੇ ਨਾਮ ਤੋਂ ਜੋ ਜੋ ਖੁੰਝਦਾ ਹੈ ਉਹ ਜਮ ਦਾ ਦੁੱਖ ਸਹਾਰਦਾ ਹੈ। ਜਮ ਦਾ, ਜਿਹੜੇ ਜਮ ਨੇ ਸਾਨੂੰ ਮੋਹ ਮਾਇਆ ਦਾ ਜਮ ਚਿੰਬੜਿਆ ਹੋਇਆ, ਮਨੁੱਖਤਾ ਨੂੰ ਹੰਕਾਰ ਦਾ ਜਮ ਚਿੰਬੜਿਆ ਹੋਇਆ। ਮਹਾਰਾਜ ਕਹਿੰਦੇ ਨੇ ਪਰਮਾਤਮਾ ਦੇ ਨਾਮ ਤੋਂ ਜੋ ਜੋ ਖੁੰਝਦਾ ਹੈ, ਉਹ ਜਮਾਂ ਜਮ ਦਾ ਦੁੱਖ ਸਹਾਰਦਾ ਹੈ, ਉਹ ਆਪਣੀ ਆਤਮਿਕ ਮੌਤ ਵੀ ਸਹੇੜ ਲੈਂਦਾ ਹੈ। ਇਸੇ ਕਰਕੇ ਹੈ ਪ੍ਰਭੂ, ਮੈਂ ਧਰ ਨਾਮ ਜੀਉ ਰਾਖੋ ਰਹਿਣਾ, ਮੈਂ ਧਰ ਨਾਮ ਜਿਉ ਰਾਖੋ ਰਹਿਣਾ, ਮੈਨੂੰ ਤੇਰਾ ਨਾਮ ਹੀ ਸਹਾਰਾ ਹੈ। ਮੈਂ ਇਹੀ ਅਰਦਾਸ ਕਰਦਾ ਹਾਂ, ਜਿਵੇਂ ਹੋ ਸਕੇ ਮੈਨੂੰ ਆਪਣੇ ਨਾਮ ਵਿੱਚ ਜੋੜੀ ਰੱਖ, ਮੈਂ ਤੇਰੇ ਨਾਮ ਵਿੱਚ ਹੀ ਟਿਕਿਆ ਰਹਾਂ ਮਹਾਰਾਜ। ਚੌਧਰੀ ਰਾਜੇ ਨਹੀਂ ਕਿਸੇ ਮੁਕਾਮ। ਚੌਧਰੀ ਹੋਣ, ਰਾਜੇ ਹੋਣ, ਕਿਸੇ ਦਾ ਵੀ ਇੱਥੇ ਪੱਕਾ ਡੇਰਾ ਨਹੀਂ ਹੈ। ਸਾਹ ਸ਼ਾਹ ਮਰੇ ਸਾਂਚੇ ਮਾਇਆ ਦਾਮ। ਪਰ ਜਿਹੜੇ ਸ਼ਾਹ ਨਿਰੀ ਮਾਇਆ ਹੀ ਜੋੜਦੇ ਹਨ, ਨਿਰੇ ਪੈਸੇ ਹੀ ਇਕੱਠੇ ਕਰਦੇ ਹਨ, ਉਹ ਆਤਮਿਕ ਮੌਤੇ ਮਰ ਜਾਂਦੇ, ਆਤਮਿਕ ਮੌਤੇ ਮਰ ਜਾਂਦੇ ਨੇ ਮਹਾਰਾਜ ਕਹਿੰਦੇ ਉਹ। ਅੱਗੇ ਕਹਿੰਦੇ ਨੇ ਸਤਿਗੁਰੂ, ਮੈਂ ਧਨ ਦੀਜੈ ਹਰ ਅੰਮ੍ਰਿਤ ਨਾਮ। ਗੁਰੂ ਮਹਾਰਾਜ ਕਹਿੰਦੇ, ਹੇ ਹਰੀ, ਮੈਨੂੰ ਆਤਮਿਕ ਜੀਵਨ ਦੇਣ ਵਾਲਾ ਆਪਣਾ ਨਾਮ ਧਨ ਬਖਸ਼। ਰਈਅਤ ਮਿਹਰ ਮੁਕੱਦਮ ਸਿਕਦਾਰੇ। ਪਰਜਾ ਪਰਜਾ ਦੇ ਮੁਖੀਏ ਚੌਧਰੀ ਸਰਦਾਰ, ਨਿਹਚਲ ਕੋਇ ਨਾ ਦਿਸੈ ਸੰਸਾਰ। ਕੋਈ ਵੀ ਐਸਾ ਨਹੀਂ ਦਿਸ ਰਿਹਾ ਜੋ ਸੰਸਾਰ ਵਿੱਚ ਸਦਾ ਟਿਕਿਆ ਰਹਿ ਸਕੇ। ਅਫਰਿਓ ਕਾਲ ਕੂੜ ਸਿਰ ਮਾਰੇ। ਮਹਾਰਾਜ ਕਹਿੰਦੇ, ਪਰ ਬਲੀ ਕਾਲ ਉਸ ਦੇ ਸਿਰ ਉੱਤੇ ਚੋਟ ਮਾਰਦਾ ਹੈ, ਉਸ ਨੂੰ ਆਤਮਿਕ ਮੌਤੇ ਮਾਰਦਾ ਹੈ ਜਿਸ ਦੇ ਹਿਰਦੇ ਵਿੱਚ ਮਾਇਆ ਦਾ ਮੋਹ ਹੈ। ਨਿਹਚਲ ਏਕ ਸੱਚਾ ਸੱਚ ਸੋਈ। ਮਹਾਰਾਜ ਕਹਿੰਦੇ, ਨਿਹਚਲ ਦਾ ਮਤਲਬ ਹੁੰਦਾ ਸਦਾ ਥਿਰ ਰਹਿਣ ਵਾਲਾ, ਕਿਸੇ ਪਾਸੇ ਜਾਣ ਵਾਲਾ ਨਹੀਂ, ਇੱਕੋ ਟਿਕਾਣੇ ਤੇ ਟਿਕਿਆ ਰਹਿਣ ਵਾਲਾ। ਉਹ ਕੌਣ ਹੈ? ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਕਹਿੰਦੇ, ਨਿਹਚਲ ਏਕ ਸੱਚਾ ਸੱਚ ਸੋਈ, ਸਦਾ ਅਟਲ ਰਹਿਣ ਵਾਲਾ ਕੇਵਲ ਇੱਕੋ ਇੱਕ ਪ੍ਰਮਾਤਮਾ ਹੀ ਹੈ।
ਜਿਨ ਕਰ ਸਾਜੀ ਤਿਨਹਿ ਸਭ ਗੋਈ। ਮਹਾਰਾਜ ਕਹਿੰਦੇ ਜਿਸ ਨੇ ਇਹ ਸਾਰੀ ਸ੍ਰਿਸ਼ਟੀ ਰਚੀ ਰਚੀ ਬਣਾਈ ਹੈ, ਉਹ ਆਪ ਹੀ ਇਸ ਨੂੰ ਆਪਣੇ ਅੰਦਰ ਲੈ ਕਰ ਲੈਂਦਾ ਹੈ। ਜਿਹਨੇ ਸ੍ਰਿਸ਼ਟੀ ਬਣਾਈ ਆ, ਆਪਣੇ ਅੰਦਰ ਹੀ ਉਹਨੂੰ ਸਮੇਟ ਲੈਂਦਾ, ਸਮਾ ਲੈਂਦਾ, ਇਸ ਤਰ੍ਹਾਂ ਕਹਿ ਲਓ। ਆਪਣੇ ਤੋਂ ਹੀ ਉਹਨੇ ਪੈਦਾ ਕੀਤੀ ਤੇ ਆਪਣੇ ਵਿੱਚ ਹੀ ਉਹਨੇ ਸਮਾ ਲਈ। ਆਪੇ ਸਿਰਜੀ ਆਪੇ ਸਭ ਗੋਈ। ਮਹਾਰਾਜ ਕਹਿੰਦੇ ਉਹ ਗੁਰਮੁਖ ਜਾਪੈ ਤਾਂ ਪਤ ਹੋਈ। ਜਦੋਂ ਗੁਰੂ ਦੀ ਸ਼ਰਨ ਪਿਆ ਉਹ ਪਰਮਾਤਮਾ ਹਰ ਥਾਂ ਦਿਸ ਪਏ ਤਾਂ ਜੀਵ ਦਾ ਆਤਮਿਕ ਜੀਵਨ ਪਲਦਾ ਹੈ, ਤਦੋਂ ਇਸ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਆਦਰ ਮਿਲਦਾ ਹੈ। ਕਾਜੀ ਸ਼ੇਖ ਭੇਖ ਪਖੀਰਾ, ਵੱਡੇ ਕਹਾਵੇ ਹਉਮੈ ਤਨ ਪੀਰਾ। ਮਹਾਰਾਜ ਕਹਿੰਦੇ ਕਾਜੀ ਅਖਵਾਣ, ਸ਼ੇਖ ਅਖਵਾਣ, ਵੱਡੇ ਵੱਡੇ ਭੇਖਾਂ ਵਾਲੇ ਫਕੀਰ ਅਖਵਾਣ, ਤੇ ਪਰ ਵੱਡੇ ਕਹਾਵੇ ਹਉਮੈ ਤਨ ਪੀਰਾ। ਦੁਨੀਆ ਵਿੱਚ ਆਪਣੇ ਆਪ ਨੂੰ ਵੱਡੇ ਵੱਡੇ ਅਖਵਾਣ ਵਾਲੇ ਅਖਵਾਣ, ਪਰ ਜੇ ਸਰੀਰ ਵਿੱਚ ਹਉਮੈ ਦੀ ਪੀੜ ਹੈ, ਜੇ ਸਰੀਰ ਵਿੱਚ ਹਉਮੈ ਦੀ ਪੀੜ ਹੈ ਨਾ, ਮਹਾਰਾਜ ਕਹਿੰਦੇ ਕਾਲ ਨਾ ਛੋਡੇ ਬਿਨ ਸਤਿਗੁਰ ਕੀ ਧੀਰਾ, ਤਾਂ ਮੌਤ ਖਲਾਸੀ ਨਹੀਂ ਕਰਦੀ, ਮੌਤ ਤੋਂ ਨਹੀਂ ਬਚ ਸਕਦਾ ਇਨਸਾਨ ਆਤਮਿਕ ਮੌਤ ਤੋਂ। ਆਤਮਿਕ ਮੌਤ ਖਲਾਸੀ ਨਹੀਂ ਕਰਦੀ, ਆਤਮਿਕ ਜੀਵਨ ਪਲਰਦਾ ਨਹੀਂ। ਸਤਿਗੁਰੂ ਤੋਂ ਮਿਲੇ, ਸਤਿਗੁਰੂ ਤੋਂ ਮਿਲੇ ਨਾਮ ਆਧਾਰ ਤੋਂ ਬਿਨਾਂ ਇਹ ਇਹ ਆਤਮਿਕ ਮੌਤ ਟਿਕੀ ਹੀ ਰਹਿੰਦੀ ਹੈ। ਆਤਮਿਕ ਮੌਤ ਟਿਕੀ ਰਹਿੰਦੀ ਆ, ਜਿਹੜੀ ਆਤਮਾ ਨੂੰ ਸਾਨੂੰ ਪਰਮਾਤਮਾ ਨਾਲੋਂ ਤੋੜ ਕੇ ਰੱਖਦੀ ਆ ਆਤਮਾ ਨੂੰ, ਉਹ ਆ ਮੋਹ ਮਾਇਆ ਦੀ ਮੌਤ। ਅੱਗੇ ਮਹਾਰਾਜ ਕਹਿੰਦੇ ਨੇ ਕਾਲ ਜਾਲ ਜਿਹਬਾ ਅਰ ਨੈਣੀ, ਕਾਨੀ ਕਾਲ ਸੁਣੇ ਬਿਖ ਵੈਣੀ। ਨਿੰਦਿਆ ਆਦਿਕ ਦੇ ਕਾਰਨ ਜੀਭ ਦੀ ਰਾਹੀਂ, ਪਰਾਇਆ ਰੂਪ ਤੱਕਣ ਦੇ ਕਾਰਨ ਅੱਖਾਂ ਦੀ ਰਾਹੀਂ, ਮਹਾਰਾਜ ਕਹਿੰਦੇ ਅਤੇ ਕੰਨਾਂ ਦੀ ਰਾਹੀਂ, ਕਿਉਂਕਿ ਜੀਵ ਆਤਮਿਕ ਮੌਤ ਲਿਆਉਣ ਵਾਲੇ ਨਿੰਦਿਆ ਆਦਿਕ ਦੇ ਬਚਨ ਸੁਣਦਾ ਹੈ। ਆਤਮਿਕ ਮੌਤ ਦਾ ਜਾਲ ਜੀਵਾਂ ਦੇ ਸਿਰ ਉੱਤੇ ਸਦਾ ਤਣਿਆ ਰਹਿੰਦਾ ਹੈ। ਦੱਸਤਾ ਸਤਿਗੁਰਾਂ ਨੇ ਵੀ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਭਾਈ, ਉਹੀ ਆਤਮਿਕ ਮੌਤੇ ਜੀ ਆਤਮਿਕ ਜੀਵਨ ਜੀਂਦਾ ਹੈ, ਨਹੀਂ ਤਾਂ ਸਭ ਆਤਮਿਕ ਮੌਤੇ ਮਰੇ ਹੋਏ ਨੇ, ਸਰੀਰ ਕਰਕੇ ਤੁਰੇ ਫਿਰਦੇ ਨੇ, ਜਿਉਂਦੀਆਂ ਲਾਸ਼ਾਂ ਕਹਿ ਲਓ।
ਅੱਗੇ ਮਹਾਰਾਜ ਸਮਝਾਉਂਦੇ ਨੇ, ਬਿਨ ਸਬਦੇ ਮੀਠੇ ਦਿਨ ਰੈਣੀ, ਬਿਨ ਸਬਦੇ ਮੂਠੇ ਦਿਨ ਰੈਣੀ। ਗੁਰੂ ਦੇ ਸ਼ਬਦ ਦਾ ਆਸਰਾ ਲੈਣ ਤੋਂ ਬਿਨਾਂ ਜੀਵ ਦਿਨ ਰਾਤ ਆਤਮਿਕ ਜੀਵਨ ਦੇ ਗੁਣਾਂ ਤੋਂ ਲੁੱਟੇ ਜਾ ਰਹੇ ਹਨ। ਹਿਰਦੇ ਸਾਚ ਬਸੇ ਹਰ ਨਾਏ, ਕਾਲ ਨ ਜੋਹਿ ਸਕੈ ਗੁਣ ਗਾਏ ਗਾਏ। ਮਹਾਰਾਜ ਕਹਿੰਦੇ, ਜਿਸ ਮਨੁੱਖ ਦੇ ਹਿਰਦੇ ਵਿੱਚ ਸਦਾ ਥਿਰ ਪ੍ਰਭੂ ਸਦਾ ਵਸਿਆ ਰਹਿੰਦਾ ਹੈ, ਜੋ ਮਨੁੱਖ ਆਤਮਾ ਆਤਮਾ ਦੇ ਨਾਮ ਵਿੱਚ, ਪ੍ਰਮਾਤਮਾ ਦੇ ਨਾਮ ਵਿੱਚ ਸਦਾ ਟਿਕਿਆ ਰਹਿੰਦਾ ਹੈ, ਉਹਨੂੰ ਕਾਲ ਨਾ ਜੋਹੇ ਸਕੇ ਗੁਣ ਗਾਏ। ਕਾਲ ਜੋਹ ਨਹੀਂ ਸਕਦਾ, ਆਤਮਿਕ ਮੌਤ ਮੌਤ ਦਾ ਸਹਿਮ ਉਸ ਵੱਲ ਕਦੇ ਤੱਕ ਨਹੀਂ ਸਕਦਾ, ਕਿਉਂਕਿ ਉਹ ਸਦਾ ਪ੍ਰਭੂ ਦੇ ਗੁਣ ਗਾਉਂਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਗੁਰਮੁਖ ਸ਼ਬਦ ਸਮਾਏ। ਅਰਥ ਹੈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਹ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਗੁਰੂ ਸ਼ਬਦ ਦੀ ਰਾਹੀਂ ਪ੍ਰਭੂ ਚਰਨਾਂ ਵਿੱਚ ਸਦਾ ਲੀਨ ਰਹਿੰਦਾ ਹੈ। ਅਗਲਾ ਸ਼ਬਦ ਆਪਾਂ ਗਾਇਨ ਕਰ ਲੈਂਦੇ ਹਾਂ, ਸਮਾਂ ਹੋ ਗਿਆ। ਗਉੜੀ ਮਹੱਲਾ ਪਹਿਲਾ। ਬੋਲੇ ਸਾਚ ਮਿਥਿਆ ਨਹੀਂ ਰਾਈ, ਚਾਲੇ ਗੁਰਮੁਖ ਹੁਕਮ ਰਜਾਈ। ਜਿਹੜੇ ਮਨੁੱਖ ਸਦਾ ਅਟਲ ਰਹਿਣ ਵਾਲਾ ਬੋਲ ਹੀ ਬੋਲਦੇ ਹਨ, ਰਤਾ ਵੀ ਝੂਠ ਨਹੀਂ ਬੋਲਦੇ। ਮਹਾਰਾਜ ਕਹਿੰਦੇ, ਚਾਲੇ ਗੁਰਮੁਖ ਹੁਕਮ ਰਜਾਈ, ਉਹ ਗੁਰੂ ਦੇ ਸਨਮੁਖ ਰਹਿ ਕੇ ਰਜਾ ਦੇ ਮਾਲਕ ਪ੍ਰਭੂ ਦੇ ਹੁਕਮ ਵਿੱਚ ਤੁਰਦੇ ਹਨ। ਰਹੇ ਅਤੀਤ ਸੱਚੇ ਸਰਨਾਈ। ਮਹਾਰਾਜ ਕਹਿੰਦੇ, ਉਹ ਸਦਾ ਥਿਰ ਪ੍ਰਭੂ ਦੀ ਸ਼ਰਨ ਵਿੱਚ ਰਹਿ ਕੇ ਮਾਇਆ ਦੇ ਪ੍ਰਭਾਵ ਤੋਂ ਉਤਾਂਹ ਰਹਿੰਦੇ ਹਨ, ਮਾਇਆ ਦੇ ਪ੍ਰਭਾਵ ਤੋਂ ਉੱਪਰ ਰਹਿੰਦੇ ਨੇ, ਮਾਇਆ ਦਾ ਪ੍ਰਭਾਵ ਉਹਨਾਂ ਨੂੰ ਦਬਾ ਨਹੀਂ ਸਕਦਾ। ਸੱਚ ਘਰ ਵੈਸੇ ਕਾਲ ਨਾ ਜੋਹੇ, ਮਨਮੁਖ ਕੋ ਆਵਤ ਜਾਵਤ ਦੁਖ ਮੋਹੇ। ਜਿਹੜਾ ਮਨੁੱਖ ਸਦਾ ਥਿਰ ਪ੍ਰਭੂ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ, ਉਸ ਨੂੰ ਮੌਤ ਦਾ ਸਹਿਮ ਪੋਹ ਨਹੀਂ ਸਕਦਾ, ਉਸ ਦੇ ਆਤਮਿਕ ਜੀਵਨ ਨੂੰ ਕੋਈ ਖਤਰਾ ਨਹੀਂ ਹੁੰਦਾ। ਮਨਮੁਖ ਕੋ ਆਵਤ ਜਾਵਤ ਦੁਖ ਮੋਹੇ। ਮਹਾਰਾਜ ਕਹਿੰਦੇ, ਜਿਹੜੇ ਆਪਣੇ ਮਨ ਦੇ ਮੁਰੀਦ ਮਨੁੱਖ ਨੂੰ, ਪਰ ਆਪਣੇ ਮਨ ਦੇ ਮੁਰੀਦ ਮਨੁੱਖ ਨੂੰ ਮੋਹ ਵਿੱਚ ਫਸੇ ਹੋਣ ਦੇ ਕਾਰਨ ਜਨਮ ਮਰਨ ਦਾ ਦੁੱਖ ਦਬਾਈ ਰੱਖਦਾ ਹੈ। ਜਨਮ ਮਰਨ ਦਾ ਦੁੱਖ ਉਹਨੂੰ ਦਬਾਈ ਰੱਖਦਾ, ਕਿਉਂਕਿ ਉਹ ਮੋਹ ਮਾਇਆ ਵਿੱਚ ਫਸਿਆ ਰਹਿੰਦਾ।
ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਅਪਿਓ ਪੀਓ ਅਕਥ ਕਥ ਰਹੀਏ। ਕੋਈ ਵੀ ਜੀਵ ਨਾਮ ਰਸ ਪੀਏ ਤੇ ਪੀ ਕੇ ਵੇਖ ਲਏ, ਬੇਅੰਤ ਗੁਣਾਂ ਦੇ ਮਾਲਕ ਪ੍ਰਭੂ ਦੀ ਸਿਫਤ ਸਲਾਹ ਕਰ ਕਰਕੇ ਨਿਜ ਘਰ ਵੈਸ ਸਹਿਜ ਕਰ ਲਹੀਏ। ਮਹਾਰਾਜ ਕਹਿੰਦੇ, ਜਿਹੜਾ ਪ੍ਰਮਾਤਮਾ ਦਾ ਨਾਮ ਜਪਦਾ ਨਾ, ਉਹ ਨਿਜ ਘਰ ਵਿੱਚ ਟਿਕੇ ਰਹਿ ਸਕਦੇ ਹਨ ਤੇ ਉਸ ਸਭੇ ਸਰੂਪ ਵਿੱਚ ਬੈਠ ਕੇ ਆਤਮਿਕ ਅਡੋਲਤਾ ਦਾ ਟਿਕਾਣਾ ਲੱਭ ਲੈਂਦਾ ਹੈ। ਹਰ ਰਸ ਮਾਤੇ ਇਹ ਸੁਖ ਕਹੀਏ। ਮਹਾਰਾਜ ਕਹਿੰਦੇ ਨਾ, ਹਰ ਨਾਮ ਰਸ ਵਿੱਚ ਮਸਤ ਹੋਇਆ ਇਹ ਕਹਿ ਸਕੀਦਾ ਹੈ ਕਿ ਇਹੀ ਹੈ ਅਸਲ ਆਤਮਿਕ ਸੁੱਖ। ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਟਿਕਿਆ ਰਹਿੰਦਾ ਨਾ ਜੀਵ, ਉਹਨੂੰ ਆਤਮਿਕ ਸੁੱਖ ਆ, ਉਹ ਆਤਮ ਕਰਕੇ ਜੀਂਦਾ ਹੈ, ਆਤਮਾ ਕਰਕੇ ਜੀਂਦਾ ਹੈ, ਜਿਹਨੂੰ ਆਪਾਂ ਜ਼ਮੀਰ ਕਰਕੇ ਕਹਿੰਦੇ ਆ ਵੀ ਜ਼ਮੀਰ ਕਰਕੇ ਜੀਂਦਾ ਹੈ। ਗੁਰਮਤਿ ਚਾਲ ਨਿਹਚਲ ਨਹੀਂ ਡੋਲੇ। ਮਹਾਰਾਜ ਕਹਿੰਦੇ, ਜਿਹੜਾ ਗੁਰੂ ਦੀ ਮੱਤ ਤੇ ਤੁਰਨ ਵਾਲੀ ਜੀਵਨ ਜੁਗਤ ਐਸੀ ਹੈ ਕਿ ਇਸ ਨੂੰ ਮਾਇਆ ਦਾ ਮੋਹ ਹਿਲਾ ਨਹੀਂ ਸਕਦਾ, ਮਾਇਆ ਦੇ ਮੋਹ ਵਿੱਚ ਇਹ ਡੋਲ ਨਹੀਂ ਸਕਦੀ ਜੀਵ ਆਤਮਾ। ਗੁਰਮਤਿ ਸਾਚ ਸਹਿਜ ਹਰ ਬੋਲੇ। ਜਿਹੜਾ ਮਨੁੱਖ ਗੁਰੂ ਦੀ ਮੱਤ ਧਾਰਨ ਕਰਕੇ ਸਦਾ ਥਿਰ ਪ੍ਰਭੂ ਵਿੱਚ ਅਡੋਲ ਆਤਮਿਕ ਅਵਸਥਾ ਵਿੱਚ ਟਿਕ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ ਨਾ, ਮਹਾਰਾਜ ਕਹਿੰਦੇ, ਜੀਵੇ ਅੰਮ੍ਰਿਤ ਤਤ ਬਿਰਲੇ, ਜੀਵੇ ਅੰਮ੍ਰਿਤ ਤਤ ਬਿਰਲੇ। ਉਹ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਂਦਾ ਹੈ, ਉਹ ਅਸਲੀਅਤ ਨੂੰ ਬਰੋਲ ਕੇ ਲੱਭ ਲੈਂਦਾ ਹੈ। ਬਰੋਲ ਕੇ ਜਿਹਨੂੰ ਆਪਾਂ ਕਹਿੰਦੇ ਫੋਲ ਲਓ, ਆਪਣੇ ਇੱਥੇ ਭਾਸ਼ਾ ਆਪਣੀ ਬੋਲੀ ਚੱਲਦੀ ਆ ਵੀ ਆਹ ਫੋਲ ਲਾ ਯਾਰ ਇਹਦੇ ਵਿੱਚ। ਜੇ ਕੋਈ ਆਪਣੇ ਕੋਲੇ ਤੁਸੀਂ ਐਂ ਕਹਿ ਲਓ ਵੀ ਘੁੰਡੀਆਂ ਵੰਡੇ ਪਏ ਆ, ਹੈ ਨਾ, ਤੂੜੀ ਤੰਦ ਦਾ ਵਿੱਚ ਆਪਾਂ ਦਾਣੇ ਦਿਖਦੇ ਆਪਾਂ ਨੂੰ, ਉਹਦੇ ਵਿੱਚ ਆਪਾਂ ਕਹਿੰਦੇ ਇਹਨੂੰ ਫਰੋਲ ਲਓ, ਹਵਾ ਲੱਗ ਜੂਗੀ, ਜਿਹੜੇ ਦਾਣੇ ਚਾਰ ਹੋਣਗੇ ਨਿਕਲ ਆਉਣਗੇ। ਇਹ ਬਾਹਰੀ ਧਾਰਨਾ ਇੱਕ। ਮਹਾਰਾਜ ਕਹਿੰਦੇ, ਉਹ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਂਦੇ ਹੈ ਤੇ ਉਹ ਅਸਲੀਅਤ ਨੂੰ ਬਰੋਲ ਕੇ ਲੱਭ ਲੈਂਦੇ ਨੇ। ਇੱਥੇ ਬਰੋਲ ਕੇ ਲਿਖਿਆ ਹੋਇਆ, ਆਪਾਂ ਫਰੋਲ ਕੇ ਕਹਿ ਦਿੰਦੇ ਹਾਂ, ਭਾਵ ਇੱਕੋ ਹੀ ਆ। ਵੀ ਜਿਹੜਾ ਗੁਰੂ ਦਾ ਪਿਆਰਾ ਨਾਮ ਦੇ ਨਾਲ ਜੁੜਦਾ ਨਾ, ਬਾਣੀ ਪੜ੍ਹਦਾ ਸੁਣਦਾ, ਉਹ ਇਹਦੇ ਵਿੱਚੋਂ ਤੱਤ ਲੱਭ ਲੈਂਦਾ ਹੈ। ਜਿਵੇਂ ਬੀਬੀਆਂ ਲੱਸੀ ਰਿੜਕ ਲੈਂਦੀਆਂ, ਪਹਿਲਾਂ ਦੁੱਧ ਲਿਆਉਂਦੀਆਂ, ਗਰਮ ਕਰਕੇ ਉਹਨੂੰ ਜਾਗ ਲਾਉਣਾ, ਭੈਣਾਂ ਜਾਣਦੀਆਂ ਹੀ ਆ, ਜਾਗ ਲਾ ਕੇ ਫਿਰ ਉਹਨੂੰ ਵਿੱਚ ਮਧਾਣੀ ਪਾਈ ਜਾਂਦੀ ਅਤੇ ਉਹਦੇ ਵਿੱਚੋਂ ਤੱਤ ਲੱਭ ਲੈਂਦੀਆਂ ਨੇ, ਤੱਤ ਕਿਹੜਾ ਮੱਖਣ ਨਿਕਲ ਆਉਂਦਾ।
ਠੀਕ ਆ ਜੀ। ਇਸ ਤਰ੍ਹਾਂ ਭਾਈ ਜਦੋਂ ਗੁਰੂ ਗਿਆਨ ਨਾਲ ਆਪਾਂ ਜੁੜੇ ਰਹਾਂਗੇ, ਆਪਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦਾ ਤੱਤ ਜ਼ਰੂਰ ਮਿਲ ਜਾਏਗਾ। ਨਾਮ ਬਾਣੀ ਸੁਣਦੇ ਰਹੀਏ, ਕਿਉਂਕਿ ਮਨੁੱਖਾ ਜਨਮ ਹੀ ਸੁਣ ਸਕਦਾ ਨਾਮ ਬਾਣੀ। ਪਰਮਾਤਮਾ ਦਾ ਨਾਮ ਮਨੁੱਖਾ ਜਨਮ ਹੀ ਜਪ ਸਕਦਾ, ਸਰੀਰ ਬੀਬੀ ਆ ਚਾਹੇ ਭਾਈ ਆ, ਤੇ ਗੁਰਬਾਣੀ ਪੜ੍ਹ ਸੁਣ ਸਕਦਾ ਮਨੁੱਖਾ ਜਨਮ ਹੀ। ਇਹ ਮੌਕਾ ਮਿਲਿਆ ਹੋਇਆ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ। ਦੁਰਲੱਭ ਦੇਹ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਭਾਈ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਤੇਰੀ ਵਾਰੀ ਹੈ। ਜੇ ਇਹ ਤੂੰ ਅਜਾਈਂ ਲੰਘਾ ਲਈ ਤੇ ਮੁੜ ਕੇ ਇਹ ਜੀਵਨ ਨਹੀਂ ਮਿਲਣਾ, ਤੇ ਫੇਰ ਚੁਰਾਸੀ ਦਾ ਗੇੜ ਸ਼ੁਰੂ ਹੈ, ਲੱਖ ਕਾਗਾਂ ਕਰੋੜ ਨਾਗਾਂ। ਠੀਕ ਆ ਜੀ। ਬਾਕੀ ਚੁਰਾਸੀ ਲੱਖ ਜੂਨ ਆ। ਦੇਖੋ ਦੋ ਜੂਨੀਆਂ ਹੀ ਦੱਸੀਆਂ ਮਹਾਰਾਜ, ਕਹਿੰਦੇ ਵੀ ਲੱਖ ਵਰ੍ਹਾ ਕਾਂ ਦੀ ਜੂਨ ਆ ਤੇ ਕਰੋੜ ਵਰ੍ਹਾ ਨਾਗ ਦੀ ਜੂਨ ਆ। ਜੇ ਨਾਗ ਦੀ ਜੂਨੀ ਮਿਲ ਗਈ ਤਾਂ ਕਰੋੜ ਵਰ੍ਹਾ ਨਾਗ ਦੀ ਜੂਨੀ 'ਚ ਹੀ ਰਹਿਣਾ ਪੈਣਾ, ਢਿੱਡ ਘਸਾਉਂਦੇ ਧਰਤੀ ਦੇ ਵਿੱਚ ਮਿੱਟੀ ਘੱਟਾ ਚੱਟਦੇ। ਤੇ ਕਾਂ ਦੇਖ ਲਓ ਗੰਦਗੀ 'ਚ ਮੂੰਹ ਮਾਰਦਾ, ਲੱਖ ਵਰ੍ਹਾ ਕਾਂ ਦੀ ਜੂਨ 'ਚ ਹੀ ਰਹਿੰਦਾ ਇਨਸਾਨ, ਜੇ ਪਰਮਾਤਮਾ ਦੇ ਨਾਮ ਨਾਲੋਂ ਖੁੰਝ ਗਿਆ ਤਾਂ। ਇੱਕੀ ਭਾਈ ਇਹ ਵਾਰੀ ਆ ਤੇਰੀ, ਮਨੁੱਖਾ ਜਨਮ, ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਬਾਣੀ ਨਾਲ ਜੁੜ ਜਾ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।